N News. ਅੱਜ ਅਸੀਂ ਪਹੁੰਚੇ ਹਾਂ ਪੰਜਾਬ, ਜ਼ਿਲ੍ਹਾ ਫਿਰੋਜ਼ਪੁਰ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇੱਥੇ ਖਾਲਸਾ ਗੁਰਦੁਆਰਾ ਚੌਂਕ ਹੈ ਤੇ ਸਾਹਮਣੇ ਅਸੀਂ ਦੇਖ ਰਹੇ ਹਾਂ ਆਚਾਰਿਆ ਸ਼੍ਰੀ ਵਿਦਿਆ ਸਾਗਰ ਜੈਨ ਭਵਨ, ਜਿੱਥੇ ਕਿ LED ਦੇ ਮਾਧਿਅਮ ਰਾਹੀਂ ਸੰਤ ਰਾਮਪਾਲ ਜੀ ਮਹਾਰਾਜ ਦਾ ਸਤਸੰਗ ਹੋ ਰਿਹਾ ਹੈ। ਤੇ ਜੇ ਅਸੀਂ ਅੱਜ ਤੁਹਾਨੂੰ ਜਾਣਕਾਰੀ ਦਈਏ ਵੀ ਇੱਥੇ ਤਾਂ ਮੇਰਾ ਵੀ ਖੜਨਾ ਮੁਸ਼ਕਲ ਹੋ ਰਿਹਾ ਹੈ, ਖੜਾ ਹੋਣਾ, 45 ਡਿਗਰੀ ਤੋਂ ਪਲੱਸ ਟੈਂਪਰੇਚਰ ਹੈ। ਇੰਨੀ ਗਰਮੀ ਦੇ ਵਿੱਚ ਐਸੀ ਕੀ ਜ਼ਰੂਰਤ ਇਹਨਾਂ ਨੂੰ ਪੈ ਗਈ ਕਿ ਇਹ ਇੱਥੇ ਸਤਸੰਗ ਕਰਵਾ ਰਹੇ? ਦੂਸਰੀ ਗੱਲ ਜੇ ਅਸੀਂ ਸੋਚੀਏ ਵੀ ਸੰਤ ਰਾਮਪਾਲ ਜੀ ਮਹਾਰਾਜ ਨੇ ਇਹ ਜਿਹੜੇ ਹਿੰਦੂ ਧਰਮ ਵਾਲੇ ਇਹਨਾਂ ਦਾ ਵਿਰੋਧ ਕੀਤਾ ਵੀ ਉਹਨਾਂ ਦੀ ਭਗਤੀ ਕਰਵਾ ਰਹੇ, ਪਰ ਫਿਰ ਵੀ ਜੈਨ ਭਵਨ ਦੇ ਅੰਦਰ ਸਤਸੰਗ ਕਰਵਾ ਰਹੇ, ਉਹ ਕਿਉਂ ਅਤੇ ਕਿਵੇਂ? ਆਪਾਂ ਅੱਗੇ ਵਧਦੇ ਹਾਂ ਅਤੇ ਜਾਣਦੇ ਹਾਂ। ਉਹ ਸੰਤ ਰਾਮਪਾਲ ਜੀ ਮਹਾਰਾਜ ਦਾ ਜਿਹੜਾ ਇਹ ਪੋਸਟਰ ਲੱਗਿਆ ਹੋਇਆ ਹੈ, ਨਾਲ ਹੀ ਪੂਰਨ ਬ੍ਰਹਮ ਕਬੀਰ ਕਬੀਰ ਦੇਵ ਸਾਹਿਬ, ਨੀਚੇ ਜਿਹੜੇ ਆ ਸੰਤ ਰਾਮਪਾਲ ਜੀ ਮਹਾਰਾਜ ਦਾ ਪੋਸਟਰ ਹੈ, ਇਸ ਤਰ੍ਹਾਂ ਵੀ ਹੈ। ਔਰ ਦੂਸਰੀ ਇੱਕ ਹੋਰ ਬਹੁਤ ਸੋਹਣੀ ਗੱਲ ਇੱਥੇ ਮੈਨੂੰ ਦੇਖਣ ਨੂੰ ਮਿਲੀ, ਇੰਨੀ ਗਰਮੀ ਦੇ ਬਾਵਜੂਦ ਵੀ ਵਹੀਕਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲਾਈਨ ਵਾਈਜ਼ ਸੈਟਿੰਗ ਕੀਤੀ ਗਈ ਹੈ। ਔਰ ਇਹ ਸਾਹਮਣੇ ਵਾਲੀ ਸਾਈਡ ਵੀ ਦੇਖ ਸਕਦੇ ਹੋ, ਰੋਡ ਦੇ ਉੱਪਰ ਵਹੀਕਲ ਚੱਲ ਰਹੇ ਆ, ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਤੇ ਸਾਹਮਣੇ ਬਿਲਕੁਲ ਲਾਈਨ ਵਾਈਜ਼ ਹੀ ਵਹੀਕਲ ਲੱਗੇ ਹੋਏ ਹਨ, ਜਿਸ ਨੂੰ ਵੇਖ ਕੇ ਉਹ ਕਿ ਲਾਈਨਾਂ ਲਗਾਈਆਂ ਗਈਆਂ ਨੇ ਮੋਟਰਸਾਈਕਲਾਂ ਦੀਆਂ। ਸਾਹਮਣੇ ਵੀ ਲਿਖਿਆ ਹੈ ਜੀਨੇ ਕੀ ਰਾਹ ਪੁਸਤਕ ਸਿਰਫ 20 ਰੁਪਏ ਵਿੱਚ। ਇਸ ਦੇ ਬਾਰੇ ਅਸੀਂ ਅੰਦਰ ਜਾਣਕਾਰੀ ਲਵਾਂਗੇ। ਇੱਥੇ ਇੱਕ ਵੀ ਤੁਸੀਂ ਇੱਥੇ ਮੋਟਰਸਾਈਕਲ ਦੀ ਲਾਈਨਿੰਗ ਲਵਾ ਰਹੇ ਹੋ ਇੰਨੀ ਗਰਮੀ ਦੇ ਵਿੱਚ, ਜਿਹੜਾ ਅਸੀਂ ਜਾਣਨਾ ਚਾਹਾਂਗੇ ਕਿੱਥੋਂ ਅਤੇ ਕੌਣ ਹੋ?
सबको मारे कर दे, जाना था वो रख ले और महाराज जी चलो दास की कुटिया है।
ਕੀ ਕੰਮ ਕਰਦੇ ਹੋ?
अब घर ले आए भगवान को। आमनी देवी ने कहने लगा कि आजा आजा मेरा आ गया था।
ਐਗਜ਼ਾਮ ਦੀ ਤਿਆਰੀ? ਕਿਸ ਐਗਜ਼ਾਮ ਦੀ? ਤੁਸੀਂ ਸਟੂਡੈਂਟ ਹੋ, ਐਗਜ਼ਾਮ ਦੀ ਜੋਬ ਲਈ ਤਿਆਰੀ ਕਰ ਰਹੇ ਹੋ, ਪਰ ਇੱਥੇ 45 ਡਿਗਰੀ ਟੈਂਪਰੇਚਰ ਦੇ ਵਿੱਚ ਮੋਟਰਸਾਈਕਲ ਲਾਈਨਾਂ ਲਵਾ ਰਹੇ ਹੋ, ਇਹ ਪਿੱਛੇ ਕੀ ਕਾਰਨ ਹੈ?
पति पत्नी दोनों एक एक पैर पकड़ कर और मालिक के चरणों में बैठ गए।
ਇਸ ਪਿੱਛੇ ਕਾਰਨ ਜੀ ਸੰਤ ਰਾਮਪਾਲ ਜੀ ਮਹਾਰਾਜ ਦਾ ਸਤਸੰਗ
आमनी देवी ने कहा, महाराज जी आपका भगत तो परमात्मा का है, इतनी कड़ी परीक्षा नहीं लेनी चाहिए थी, ये तो रो रो कर मर जाता, मैं
ਤੇ ਸੰਤ ਰਾਮਪਾਲ ਜੀ ਮਹਾਰਾਜ ਦਾ ਸਤਸੰਗ ਅੰਦਰ ਪੂਰੀ ਵਿਵਸਥਾ ਹੈ, ਏਸੀ ਦੀ ਵਿਵਸਥਾ। ਅਸੀਂ ਬੱਸ ਪਾਰਕਿੰਗ ਇੱਥੇ ਮੋਟਰਸਾਈਕਲ ਦੀ ਪਾਰਕਿੰਗ ਕਰਾ ਰਹੇ ਹਾਂ।
ਉਹ ਤਾਂ ਠੀਕ ਹੈ, ਪਰ ਤੁਸੀਂ ਸਤਸੰਗ ਸੁਣਦੇ ਹੋ?
थोड़ा सा हिम्मत देती रहती इसको।
ਹਾਂਜੀ ਹਾਂਜੀ।
ਤੁਸੀਂ ਅੱਜ ਦਾ ਸਤਸੰਗ ਸੁਣਿਆ?
परमात्मा ने कहा, बेटा इसको मैंने दुखी इसलिए किया
ਤੁਹਾਨੂੰ ਸਤਸੰਗ ਸੁਣ ਕੇ ਕੀ ਮਹਿਸੂਸ ਹੋਇਆ? ਤੁਸੀਂ ਸਤਸੰਗ ਸੁਣ ਕੇ ਕੀ ਪ੍ਰਭਾਵ ਮਹਿਸੂਸ ਕਰਦੇ ਹੋ? ਕੀ ਤੁਹਾਨੂੰ ਉਹਦੇ ਵਿੱਚ ਬਦਲਾਅ ਦਿਸੇ?
कि ये काल का वकील बन रहा था, मैं जो भी ज्ञान दूं था ये उल्टा पड़े था।
ਸਤਸੰਗ ਸੁਣ ਕੇ ਬਹੁਤ ਪ੍ਰਭਾਵ ਹੈ। ਸੰਤ ਰਾਮਪਾਲ ਜੀ ਮਹਾਰਾਜ ਬਹੁਤ ਬਹੁਤ ਵਧੀਆ ਗਿਆਨ ਦਿੰਦੇ ਆ। ਸੰਤ ਰਾਮਪਾਲ ਜੀ ਮਹਾਰਾਜ ਜੋ ਸੰਸਾਰ ਵਿੱਚ, ਸਮਾਜ ਵਿੱਚ ਫੈਲੀਆਂ ਬੁਰਾਈਆਂ ਨੇ, ਉਹਨਾਂ ਨੂੰ ਖਤਮ ਕਰਨ ਬਾਰੇ ਸਮਝਾਉਂਦਾ ਸਤਸੰਗ।
अब जैसे लोहे को गर्म करता है कारीगर और सही गर्म हो ले तब उस पर चोट लगावे तो जो चाहे वो बना सकता
ਬੁਰਾਈਆਂ ਕਿਹੜੀਆਂ ਜੀ?
ਹਰੇਕ ਪ੍ਰਕਾਰ ਦੀ ਬੁਰਾਈ ਹੁੰਦੀ ਹੈ, ਜਿਵੇਂ ਭ੍ਰਿਸ਼ਟਾਚਾਰ ਹੋ ਗਿਆ, ਨਸ਼ਾ ਹੋ ਗਿਆ, ਕਿਸੇ ਤਰ੍ਹਾਂ ਦੀ ਵੀ ਕੋਈ ਬੁਰਾਈ, ਸੰਤ ਰਾਮਪਾਲ ਜੀ ਮਹਾਰਾਜ ਉਹਨਾਂ ਨੂੰ ਤੋਂ ਬਚਣ ਬਾਰੇ ਸਤਸੰਗ ਸਮਝਾਉਂਦੇ ਆ।
है, और ठंडे लोहे पर से सारे घड़ने झाड़ दे कोई असर नहीं होता। तो बेटा यो लोहा गर्म करा मैंने, अब इसके जो चोट वचन की मारूंगा सारी स्वीकार करेगा, जो मैं चाहता हूँ यो बच्चा स्वीकार करेगा, नहीं तो मैंने तीन।
ਚਲੋ ਇਹ ਤਾਂ ਗੱਲ ਹੋ ਗਈ ਇਹਨਾਂ ਨਾਲ। ਅਸੀਂ ਹੋਰ ਬੰਦਿਆਂ ਤੋਂ ਅਗਰ ਜਾਣਦੇ ਹਾਂ ਵੀ ਇੱਧਰ ਖੜੇ ਨੇ। ਤੁਸੀਂ ਇੱਥੇ ਕੀ ਕਰ ਰਹੇ ਹੋ?
ਸੇਵਾ ਕਰ ਰਹੇ ਹਾਂ ਜੀ, ਅੰਦਰ ਸਤਸੰਗ ਚੱਲ ਰਿਹਾ ਜੀ, ਇਹ ਵੀ ਸੇਵਾ ਚੱਲ ਰਹੀ ਹੈ।
ਤੁਸੀਂ ਕੁੱਤੇ ਦੀ ਸੇਵਾ ਕਰ ਰਹੇ ਹੋ ਤੇ ਅਸੀਂ ਜਿੱਦਾਂ ਸੁਣਿਆ ਵੀ ਸੰਤ ਰਾਮਪਾਲ ਜੀ ਮਹਾਰਾਜ ਦਾ ਸਤਸੰਗ ਸੁਣ ਕੇ ਤੁਹਾਨੂੰ ਕੀ ਮਹਿਸੂਸ ਹੋਇਆ?
ਪਰਮਾਤਮਾ ਦਾ ਸਤਸੰਗ, ਸੰਤ ਰਾਮਪਾਲ ਜੀ ਮਹਾਰਾਜ ਦਾ ਸਤਸੰਗ ਸੁਣ ਕੇ ਸਾਨੂੰ ਬਹੁਤ ਵਧੀਆ ਲੱਗਦਾ ਹੈ। ਅਸੀਂ ਉੱਧਰ ਨਾਮਦਾਨ ਨਾਮ ਦੀਕਸ਼ਾ ਲਈ ਹੋਈ ਆ 2015 ਦੇ ਵਿੱਚ।
यहाँ पे हमें दो डॉक्टर मिले हैं, एक मेडिकल डॉक्टर है, एक देसी दवाई वाला डॉक्टर है। इनसे जानकारी लेते हैं कि इतनी गर्मी में सत्संग करवाने की क्या जरूरत थी। इतनी गर्मी में 45 डिग्री टेम्परेचर में मेरे से नहीं खड़ा होया जा रहा और यहाँ पे छोटे छोटे बच्चे, औरतें में उन सबका क्या हालात हो गए, तो इनसे जानते हैं जी। हाँ जी,
ਸਤਿ
तो इतनी गर्मी में सत्संग करवाना क्यों जरूरत थी? सत्संग तो गर्मी के बाद भी हो सकता था।
ਗਰਮੀ 'ਚ ਵੀ ਹੋ ਸਕਦਾ, ਵੈਸੇ ਦੂਸਰਾ ਆਪਣੀ ਸੰਗਤ ਵਾਸਤੇ ਸੁਵਿਧਾ ਹੈ ਕਿ ਏਸੀ ਹਾਲ ਹੈ ਸਤਸੰਗ ਦਾ। ਗਰਮੀ ਬਹੁਤ ਜ਼ਿਆਦਾ, ਟੈਂਪਰੇਚਰ ਗੁਰੂ ਜੀ ਨੇ ਚੰਗਾ ਵਧੀਆ ਕੀਤਾ ਹੈਗਾ ਵੀ।
ਏਸੀ ਲਗਵਾ ਰੱਖਿਆ ਹੈ ਤੇ ਫਿਰ ਲੋਕ ਜਿਹੜੇ ਇੰਨੇ ਗਰਮੀ ਚ ਆਉਣਗੇ ਉਹਨਾਂ ਵਾਸਤੇ ਕੀ ਪ੍ਰਬੰਧ ਕੀਤਾ ਹੈ?
ਏਸੀ ਹਾਲ ਹੈ ਤੇ ਦੂਸਰਾ ਨੰਬਰ ਚਾਹ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਜੀ।
ਓਕੇ, ਠੀਕ ਹੈ ਜੀ। ਇਹ ਸਾਡੇ ਨਾਲ ਇੱਕ ਦੇਸੀ ਦਵਾਈ ਵਾਲੇ ਡਾਕਟਰ ਜੀ ਖੜੇ ਨੇ, ਇਹਨਾਂ ਤੋਂ ਜਾਣਕਾਰੀ ਲੈਣੀ ਆ ਵੀ ਸੰਤ ਰਾਮਪਾਲ ਜੀ ਮਹਾਰਾਜ ਕਹਿੰਦੇ ਵੀ ਸਾਡੇ ਕੋਲੋਂ ਨਾਮ ਦੀਕਸ਼ਾ ਲੈ ਕੇ ਜਦੋਂ ਤੁਸੀਂ ਭਗਤੀ ਕਰੋਗੇ ਤੁਹਾਡੇ ਕੈਂਸਰ ਵਰਗੇ ਰੋਗ ਠੀਕ ਹੋਏ। ਕੈਂਸਰ ਦੀ ਅੱਜ ਕੱਲ੍ਹ ਕੋਈ ਦਵਾਈ ਨਹੀਂ, ਕੀ ਉਹ ਠੀਕ ਹੋ ਸਕਦਾ ਹੈ?
ਬਿਲਕੁਲ ਹੋ ਸਕਦਾ। ਮੇਰਾ ਬੀਤੀ ਹੀ ਹੈ। ਮੇਰਾ ਮੇਰਾ ਲੀਵਰ 65% ਡੈਮੇਜ ਹੋ ਚੁੱਕਿਆ ਸੀ 2013 ਦੇ ਵਿੱਚ।
ਕੀ ਬੀਤੀ ਹੈ ਜੀ, ਦੱਸ ਸਕਦੇ ਹੋ? ਹਾਂਜੀ,
ਹਾਂ, ਮੇਰੇ ਸਿਸਟਰ ਸ਼ਾਹਬਾਦ ਮਾਰਕੀਟ ਤੋਂ ਮੈਨੂੰ ਕਹਿੰਦੇ ਨਾਮ ਦੀਕਸ਼ਾ ਲੈ ਲਓ ਗੁਰੂ ਜੀ ਤੋਂ। ਤੇ ਮੈਂ ਉਹਨੂੰ ਕਹਿੰਦਾ ਸੀ ਵੀ ਤੂੰ ਕਿਹੜੇ ਪਾਸੇ ਲੱਗੀ ਹੈ, ਮੈਂ ਗੁਰਦੁਆਰੇ ਜਾਣਾ, ਮੰਦਿਰ ਜਾਣਾ। ਤੇ ਕਹਿੰਦੀ ਤੂੰ ਸਤਸੰਗ ਸੁਣ ਕੇ ਵੇਖ। ਮੈਂ ਉਹਨੇ ਮੈਨੂੰ ਇੰਨੀ ਕੰਡੀਸ਼ਨ ਮੇਰੀ ਡਾਊਨ ਸੀ ਨਾ, ਉਹ ਮੈਨੂੰ ਦਸ ਅੱਗੇ ਦੋ ਚਾਰ 500 ਰੁਪਈਆ ਦਿੱਤਾ ਮੋਬਾਈਲ ਲੈ ਲਓ। ਉਹਨੇ ਮੋਬਾਈਲ ਲੈ ਕੇ ਮੈਨੂੰ ਮੈਮਰੀ ਕਾਰਡ ਪਵਾ ਕੇ ਸਤਸੰਗ ਸੁਣਾਏ। ਸੁਣੇ ਮੈਂ ਦੋ ਮਹੀਨੇ, ਪਰ ਮੈਂ ਫਿਰ ਸਿਰ ਤੇ ਪੈਰ ਰੱਖ ਕੇ ਭੱਜਾ ਉਧਰੋਂ।
ਪਿੱਛੇ ਸਾਨੂੰ ਇੱਕ ਭੈਣ ਜੀ ਦੇਖ ਰਹੇ ਸੀ, ਉਹਦੇ ਵੱਲ ਵੱਧ ਗਏ। ਨਮਸਕਾਰ, ਤੁਸੀਂ ਕਿੱਥੋਂ ਆਏ ਹੋ ਤੇ ਤੁਸੀਂ ਇੰਨੀ ਗਰਮੀ ਦੇ ਵਿੱਚ ਸਤਸੰਗ ਦੇ ਵਿੱਚ ਆਏ ਹੋ? ਇੰਨੀ ਗਰਮੀ 45 ਡਿਗਰੀ ਟੈਂਪਰੇਚਰ ਦੇ ਵਿੱਚ ਸਤਸੰਗਾਂ ਦੇ ਆਉਣ ਦੀ ਕੀ ਲੋੜ ਸੀ? ਸਤਸੰਗ ਤਾਂ ਗਰਮੀ ਤੋਂ ਬਾਅਦ ਵੀ ਹੋ ਰਿਹਾ।
ਨਹੀਂ ਜੀ, ਇਸ ਤਰ੍ਹਾਂ ਕੋਈ ਗੱਲ ਨਹੀਂ ਗੀ, ਅੰਦਰ ਏਸੀ ਹਾਲ ਹੈ ਔਰ ਠੰਡਾ ਪਾਣੀ ਵੀ ਮਿਲੇਗਾ।
ਠੰਡਾ ਪਾਣੀ ਵੀ ਮਿਲ ਰਿਹਾ ਤੇ ਏਸੀ ਇਹ ਸੰਗਤ ਦੀ ਸੁਵਿਧਾ ਵਾਸਤੇ, ਇਹਦੇ ਵਾਸਤੇ ਕੋਈ ਚਾਰਜ ਵੀ ਲਿਆ ਜਾ ਰਿਹਾ? ਸਭ ਕੁਝ ਨਿਸ਼ੁਲਕ ਹੈ। ਹਾਂਜੀ, ਤੁਸੀਂ ਕਿੱਥੋਂ ਆਏ ਜੀ ਤੇ ਕੌਣ ਹੋ ਜੀ?
ਮੈਂ ਫਿਰੋਜ਼ਪੁਰ ਤੋਂ ਆਇਆ, ਮੇਰਾ ਨਾਮ ਮੁਮਤਾਜ਼ ਦਾਸ ਹੈ।
ਤੇ ਇੱਕ ਜਿਹੜੀ ਸਮਾਜ ਦੇ ਵਿੱਚ ਧਾਰਨਾ ਫੈਲੀ ਹੋਈ ਹੈ ਕਿ ਸੰਤ ਰਾਮਪਾਲ ਜੀ ਮਹਾਰਾਜ ਦੇਵੀ ਦੇਵਤਿਆਂ ਦਾ ਵਿਰੋਧ ਕਰਦੇ ਆ, ਹਿੰਦੂ ਭਗਤੀ ਛੁਡਵਾਉਂਦੇ ਆ, ਤੁਸੀਂ ਇਸ ਗੱਲ ਤੇ ਕੀ ਕਹਿਣਾ ਚਾਹੋਗੇ ਕਿ ਸੰਤ ਰਾਮਪਾਲ ਜੀ ਮਹਾਰਾਜ ਜਿਹੜੇ ਨੇ ਉਹ ਦੇਵੀ ਦੇਵਤਿਆਂ ਦੀ ਜਾਂ ਹਿੰਦੂ ਧਰਮ ਨੂੰ ਛੁਡਵਾ ਰਹੇ ਆ, ਕਿ ਉਹ ਵਿਰੋਧ ਤਾਂ ਕਰ ਰਹੇ ਆ?
ਨਹੀਂ ਜੀ, ਇਹ ਬਿਲਕੁਲ ਝੂਠ ਗੱਲ ਹੈ। ਸੰਤ ਰਾਮਪਾਲ ਜੀ ਮਹਾਰਾਜ ਕਿਸੇ ਦੇਵੀ ਦੇ ਭਗਤੀ ਨਹੀਂ ਛਡਾਉਂਦੇ। ਉਹ ਉਹਨਾਂ ਦੇ ਅਸਲੀ ਮੰਤਰ, ਅਸਲੀ ਸਾਧਨਾ ਦਿੰਦੇ ਆ। ਉਹਨਾਂ ਦਾ ਨਾਅਰਾ ਹੈ ਤਿੰਨੋਂ ਦੇਵਾ ਬ੍ਰਹਮ ਧਰਮਸੇ ਬ੍ਰਹਮਾ ਵਿਸ਼ਨੂੰ ਮਹੇਸ਼, ਪ੍ਰਥਮ ਇਨਕੀ ਵੰਦਨਾ ਸ਼੍ਰੀ ਸੰਤ ਸਤਿਗੁਰੂ ਮਹੇਸ਼। ਉਹ ਇਹਨਾਂ ਦੇ ਅਸਲੀ ਮੰਤਰ ਦਿੰਦੇ ਆ, ਜਿਨ੍ਹਾਂ ਨਾਲ ਸਾਨੂੰ ਲਾਭ ਮਿਲ ਰਿਹਾ ਹੈ, ਜੋ ਨਕਲੀ ਭਗਤੀ ਨਹੀਂ ਦਿੰਦੇ।
ਵੇਦਾਂ ਨਾਲ ਜੋ ਸਾਡੇ ਮੰਤਰ ਆਧਾਰਿਤ ਨੇ, ਵੇਦਾਂ ਨੂੰ ਵੇਖ ਕੇ ਉਹਨਾਂ ਦਾ ਸਨਮਾਨ ਕਰਦੇ ਨੇ। ਜੋ ਦੁਨੀਆ ਕਿਹਾ ਕਿ ਪਰਮਾਤਮਾ ਇੱਕ ਹੈ, ਉਹ ਦੱਸਦੇ ਪਰਮਾਤਮਾ ਦੋ ਨੇ। ਵੇਦਾਂ ਨੂੰ ਦੱਸਦੇ ਆ, ਸਾਰੇ ਧਰਮਾਂ ਗ੍ਰੰਥਾਂ ਵਿੱਚ ਦੱਸਦੇ ਆ, ਪਵਿੱਤਰ ਬਾਈਬਲ, ਗੀਤਾ, ਕੁਰਾਨ ਸ਼ਰੀਫ, ਸਾਰੇ ਧਰਮਾਂ ਦੇ ਔਰ ਪਵਿੱਤਰ ਗੁਰੂ ਗ੍ਰੰਥ ਸਾਹਿਬ ਵਿੱਚ ਦੱਸਦੇ ਨੇ ਪਰਮਾਤਮਾ ਇੱਕ ਹੈ, ਤੁਸੀਂ ਭਗਤੀ ਕਰੋ।
ਇਹ ਤਾਂ ਦਿੱਤੀ ਇਹਨਾਂ ਨੇ ਜਾਣਕਾਰੀ। ਆਪਾਂ ਅੰਦਰ ਵੱਧਦੇ ਆ ਪੰਡਾਲ ਵੱਲ ਅਤੇ ਦੇਖਦੇ ਆ ਵੀ ਅੰਦਰ ਕੀ ਹੈ, ਕੀ ਇਸ ਸਤਸੰਗ ਦੇ ਵਿੱਚ ਸਭ ਕੁਝ ਦੱਸਿਆ ਜਾ ਰਿਹਾ ਜੀ। ਅਸੀਂ
देखा तो बोला, भाई जी आप इतने कमजोर क्यों हो गए?
ਇਹ ਸੰਤ ਰਾਮਪਾਲ ਜੀ ਮਹਾਰਾਜ ਦੇ ਦੇਖੋ ਕਿੱਡਾ ਵੱਡਾ ਭਵਨ ਭਰਿਆ ਹੋਇਆ ਹੈ, ਜੈਨ ਭਵਨ।
उन्होंने बताया कि वो मार्केट के लिए 5 लाख का
ਲਗਭਗ 400 ਤੋਂ 500 ਦੀ ਗਿਣਤੀ ਵਿੱਚ ਇੱਥੇ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਅਨੁਯਾਈ ਬੈਠੇ ਹਨ ਜੀ ਅਤੇ ਸਾਹਮਣੇ ਹੀ LED ਦੇ ਮਾਧਿਅਮ ਰਾਹੀਂ ਸੰਤ ਰਾਮਪਾਲ ਜੀ ਮਹਾਰਾਜ ਦਾ ਸਤਸੰਗ ਹੋ ਰਿਹਾ ਹੈ ਜੀ।
हम तक दे रहे हैं, वो सारे का सारा
ਔਰ ਸਭ ਤੋਂ ਵੱਡੀ ਗੱਲ ਇੱਥੇ ਇੱਕ ਦੇਖਣ ਨੂੰ ਇਹ ਮਿਲ ਰਹੀ ਹੈ ਕਿ ਜਿਹੜੇ ਲੋਕ ਨੀਚੇ ਨਹੀਂ ਬੈਠ ਸਕਦੇ, ਉਹਨਾਂ ਵਾਸਤੇ ਸਪੈਸ਼ਲ ਸੋਫਾ ਦਾ ਪ੍ਰਬੰਧ ਕੀਤਾ ਗਿਆ ਹੈ।
उसको
ਪੂਰੇ ਆਸ਼ਰਮ ਦੇ ਵਿੱਚ ਏਸੀ ਲੱਗੇ ਹੋਏ ਹਨ ਗਰਮੀ ਤੋਂ ਬਚਾਉਣ ਲਈ। ਚਾਰੇ ਪਾਸੇ ਤੁਸੀਂ ਦੇਖ ਰਹੇ ਹੋ ਏਸੀ ਚੱਲ ਰਿਹਾ ਹੈ।
आप ऐसा करोगे।
ਜਿਹੜੇ ਲੋਕ ਨੀਚੇ ਨਹੀਂ ਬੈਠ ਸਕਦੇ, ਉਹ ਸੋਫਿਆਂ ਉੱਪਰ ਬੈਠਣ ਦਾ ਉਹਨਾਂ ਦਾ ਪ੍ਰਬੰਧ ਕੀਤਾ ਗਿਆ ਹੈ।
तो एक के बाद एक
ਇੱਕ ਹੋਰ ਜਿਹੜੀ ਗੱਲ ਇੱਥੇ ਵੇਖਣ ਨੂੰ ਮਿਲ ਰਹੀ ਵੀ ਸਾਰੇ ਲੋਕ
तो मेरा मन करता था कि इसको
ਬੜੇ ਆਰਾਮ ਨਾਲ ਬੈਠੇ, ਕੋਈ ਕਿਸੇ ਨਾਲ ਗੱਲਬਾਤ ਨਹੀਂ ਕਰ ਰਿਹਾ, ਸਭ ਦਾ ਧਿਆਨ ਸਤਸੰਗ ਵਿੱਚ ਹੈ, ਜਿਹੜਾ ਕਿ ਬਹੁਤ ਘੱਟ ਦੇਖਣ ਨੂੰ ਮਿਲਦਾ।
के बाद
ਲੋਕ ਸਤਸੰਗਾਂ 'ਤੇ ਜਾਂਦੇ ਨੇ, ਡੇਰਿਆਂ ਵਿੱਚ ਵੀ ਜਾਂਦੇ ਨੇ, ਪਰ ਉੱਥੇ ਲੋਕ ਕਿਸੇ ਦਾ ਵੀ ਸਤਸੰਗ ਵਿੱਚ ਧਿਆਨ ਨਹੀਂ, ਆਪਣੇ ਗੱਲਾਂ ਬਾਤਾਂ ਵਿੱਚ ਮਸਤ ਪਿਕਨਿਕ ਮਨਾਉਣ ਜਾਂਦੇ ਨੇ, ਪਰ ਇੱਥੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ।
के पास
ਸਾਰੇ ਹੀ ਬੜੇ ਰੁਝਾਨ ਨਾਲ ਸਤਸੰਗ ਸੁਣ ਰਹੇ ਹਨ ਜੀ।
रात का मामला
ਇਸ ਤੋਂ ਬਾਅਦ ਅਸੀਂ ਅੱਗੇ ਵੱਧਦੇ ਹਾਂ।
तो मैंने रात को ही उसके पास आ गया लुधियाना। सुबह वो मेरे को लेकर इसी जगह में आया, मेरे से मैंने अपना नाम जाना और मुझे जगाया।
सर, संत रामपाल जी महाराज से नाम दीक्षा लेने के बाद आपको क्या लाभ प्राप्त हुए?
सबसे पहले तो जो मेरा शरीर कंडम हो चुका था, तुरना फिरना और सांस लेना इतना ज़्यादा मुश्किल हो चुकी थी कि मेरे लिए 20 कदम भी तुरना मुश्किल था।
ਉਹ ਸਾਹਮਣੇ ਟੇਬਲ ਦੇ ਉੱਪਰ ਕੁਝ ਲੱਗਿਆ ਹੋਇਆ, ਅਸੀਂ ਉਹਨੂੰ ਵੀ ਜਾ ਕੇ ਦੇਖਾਂਗੇ ਵੀ ਉਹ ਕੀ ਹੈ ਤੇ ਕਿਵੇਂ ਹੋ ਰਿਹਾ ਹੈ ਜੀ।
गुरु जी हमें पिता रामपाल जी गुरु जी ने मेरे को जब नाम दिया तो मेरे शरीर में ऐसे लगा जैसे कोई बिजली सी चली
ਇਸ ਪਾਸੇ ਭੈਣਾਂ ਦਾ ਪ੍ਰਬੰਧ ਕੀਤਾ ਗਿਆ ਹੈ। ਬੜੇ ਹੀ ਪਿਆਰ ਨਾਲ ਸਾਰੇ ਬੈਠੇ ਹਨ। ਦੂਸਰੀ ਗੱਲ, ਇਹਨਾਂ ਦੇ ਉੱਪਰ ਕੋਈ ਵਿਵਸਥਕ ਨਹੀਂ ਹੈ,
धीरे धीरे जैसे जैसे मैं उस शरीर को करता रहा, मैं फिर
ਫਿਰ ਵੀ ਬੜੇ ਹੀ ਪਿਆਰ ਨਾਲ ਧਿਆਨਪੂਰਵਕ ਬੈਠੇ ਹਨ, ਸਿਰਫ ਸਤਸੰਗ ਸੁਣ ਰਹੇ ਹਨ।
रात मेरे इसको छोड़ा नहीं,
ਇੱਥੇ ਅਸੀਂ ਪਿੱਛੇ ਦੇਖ ਸਕਦੇ ਹਾਂ ਕਿ ਇੱਥੇ ਇੱਕ ਸਟਾਲ ਲਗਾਈ ਗਈ ਹੈ, ਜਿਹਦੇ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਅਤੇ ਪੂਰਨ ਬ੍ਰਹਮ ਕਬੀਰ ਸਾਹਿਬ ਜੀ ਦੀ ਫੋਟੋ ਹੈ।
5-8 तो एक गाड़ी
ਨਾਲ ਹੀ ਅਸੀਂ ਦੇਖ ਸਕਦੇ ਹਾਂ 13ਵਾਂ ਪੰਥ, ਅਧਿਆਤਮਿਕ ਗਿਆਨ ਗੰਗਾ ਦਾ ਗੋਲਾ, ਭਗਤੀ ਸੇ ਭਗਵਾਨ ਤੱਕ, ਗੀਤਾ ਤੇਰਾ ਗਿਆਨ ਅੰਮ੍ਰਿਤ, ਕਬੀਰ ਪਰਮੇਸ਼ਵਰ, ਗਿਆਨ ਗੰਗਾ ਹਿੰਦੀ ਪੰਜਾਬੀ ਇੰਗਲਿਸ਼, ਜੀਣੇ ਕੀ ਰਾਹ, ਕਬੀਰ ਬੜਾ ਜਾਂ ਕ੍ਰਿਸ਼ਨ, ਮੁਕਤੀ ਬੋਧ, ਗਿਆਨ ਗੰਗਾ ਇੰਗਲਿਸ਼, ਹਿੰਦੂ ਸਾਹਿਬਾਨ ਨਹੀਂ ਸਮਝੇ ਵੇਦ ਪੁਰਾਣ,
किलोमीटर तक चला रही थी। कई बार मैंने उसको रास्ता देने की कोशिश की, लेकिन उसने एक जगह जाके, अलग जगह जाके उसने अपनी गाड़ी को मेरी गाड़ी को जोड़ना शुरू कर दिया, राइट हैंड गाड़ी चला रहा था, लेकिन इतना मजबूर कर दिया कि मेरे को अपनी गाड़ी को डिवाइडर के साथ लगा दिया।
ਇਸ ਦੇ ਨਾਲ ਹੀ ਪਿੱਛੇ ਕੁਝ ਲੋਕ ਖੜੇ ਹਨ, ਇਹਨਾਂ ਨੂੰ ਅਸੀਂ ਪੁੱਛਦੇ ਹਾਂ ਵੀ ਇੱਥੇ ਕੀ ਕਰ ਰਹੇ ਹੋ ਤੁਸੀਂ, ਕਿੱਥੋਂ ਆਏ ਹੋ ਤੇ ਕੀ ਕਰਦੇ ਹੋ
जब डिवाइडर के साथ लगाया तो आगे वाला चौराहा जो था इतना घिसरा कि उसका टायर उड़ गया और उसकी जो बीच वाली स्टेपनी होती है वो डिवाइडर के ऊपर चढ़ी और गाड़ी पलटने लगी।
ਤੁਸੀਂ, ਇੱਥੇ ਕੀ ਕਰ ਰਹੇ ਹੋ? ਕੀ ਇਹ ਤੁਸੀਂ ਸੇਵਾ ਵਿੱਚ ਦੇ ਰਹੇ ਹੋ? ਬਿਨਾਂ ਪੈਸੇ ਤੋਂ 20 ਰੁਪਏ ਲਏ ਜਾਂਦੇ।
तो परमपिता परमात्मा
ਇਸ ਪੁਸਤਕ ਦੇ ਵਿੱਚ ਕੀ ਹੈ ਜੀ?
ਇਸ ਪੁਸਤਕ ਵਿੱਚ ਬਹੁਤ ਵਧੀਆ ਪਰਮਾਤਮਾ ਗਿਆਨ ਹੈ, ਜਿਵੇਂ ਜੀਵ ਹਮਾਰੀ ਜਾਤੀ ਹੈ, ਮਾਨਵ ਧਰਮ ਹਮਾਰਾ, ਹਿੰਦੂ ਮੁਸਲਿਮ ਸਿੱਖ ਈਸਾਈ ਧਰਮ ਨਹੀਂ ਕੋਈ ਨਿਆਰਾ।
रामपाल जी महाराज की दया से वो गाड़ी पलटन से बच गई, पहिया नीचे गिरा और गाड़ी सीधी हम पांचों ही उनकी दया से बच गए, अदरवाइज वहाँ बचने
ਸਾਰੇ ਵੇਦਾਂ ਸ਼ਾਸਤਰਾਂ ਦੇ ਵਿੱਚੋਂ ਗਿਆਨ ਦਿੱਤਾ ਹੋਇਆ, ਬਹੁਤ ਵਧੀਆ ਪਰਮਾਤਮਾ ਦੇ ਵਿੱਚ ਸਭ ਦਾ ਗਿਆਨ ਹੈ।
ਤੇ ਇਹ ਜਿਹੜੀ ਕਿਤਾਬ ਹੈ ਤੁਸੀਂ ਇੱਥੇ ਦੇ ਰਹੇ ਹੋ 20 ਰੁਪਏ ਦੀ, ਜੇ ਕਿਸੇ ਇਹਨੂੰ ਘਰ ਮੰਗਵਾਉਣਾ ਚਾਹਵੇ, ਸਾਡੀ ਵੀਡੀਓ ਦੇਖ ਕੇ ਕੋਈ ਇਸ ਨੂੰ ਮੰਗਵਾਉਣਾ ਚਾਹਵੇ ਤੇ ਉਹਨੂੰ ਇਹ ਕਿਤਾਬ ਇੱਥੇ 20 ਰੁਪਏ ਦੀ ਦੇ ਰਹੇ ਹੋ, ਘਰ ਪਹੁੰਚ ਕੇ ਕਿੰਨੇ ਦੀ ਪਵੇਗੀ ਤੇ ਹੋਮ ਡਿਲੀਵਰੀ ਦੇ ਉੱਪਰ ਕਿੰਨਾ ਖਰਚਾ ਹੋਵੇਗਾ?
का हमारा कोई नहीं। गुरु जी की और क्या कृपा आपको बताऊं, आज इस मकसद के लिए हमने तो सिर्फ चोला साहब ही उनका मकसद मिला और हम परमात्मा के दरबार में आ गए।
ਨਹੀਂ, ਫ੍ਰੀ ਦਿੱਤੀ ਜਾਂਦੀ ਹੈ ਇਹ ਇੱਕ ਕਿਤਾਬ ਫ੍ਰੀ ਦਿੱਤੀ ਜਾਂਦੀ ਜਿਹਨੇ WhatsApp 'ਤੇ ਮਤਲਬ ਕਨੈਕਟ ਕਰਕੇ ਮੰਗਵਾਉਣੀ ਹੋਵੇ।
मेरे सच्चे पातशाह के दरबार में हर समय
ਜਿਵੇਂ ਕਿ ਆਪਣਾ ਸਤਸੰਗ ਚੱਲਦੇ ਆ, ਈਸ਼ਵਰ ਦੇ ਚੱਲਦੇ, ਸਾਧਨਾ ਚੈਨਲ 'ਤੇ, ਅਤੇ ਉੱਥੇ ਚੱਲਦੇ, ਉਹ ਥੱਲੇ ਉੱਤੇ ਪੱਟੀ ਚੱਲਦੀ ਆ, ਉੱਥੇ ਉਹਦਾ ਨੰਬਰ ਹੁੰਦਾ, ਕਨੈਕਟ ਕਰਕੇ ਇਹ ਫ੍ਰੀ 'ਚ ਮੰਗਵਾਈ ਜਾ ਸਕਦੀ ਹੈ।
परमात्मा की दया होती है। जब मैं राधा स्वामी की भक्ति कर रहा था तो उसी वक्त से जैसे मेरा शरीर खराब हो गया, वैसे वैसे ही मेरे फेफड़े जो हैं वो भी खराब हो गए।
ਹੋਮ ਡਿਲੀਵਰੀ ਦਾ ਚਲੋ ਤੁਸੀਂ ਫ੍ਰੀ ਦੇ ਦੋਗੇ, ਹੋਮ ਡਿਲੀਵਰੀ ਤੇ ਪੈਸੇ ਲੱਗਣਗੇ ਨਾ ਜੀ, ਉਹ ਕਿੰਨੇ ਦਿਓਗੇ?
उनको ठीक कराने के लिए हॉस्पिटल गया, चेक
ਨਹੀਂ ਜੀ, ਕੋਈ ਪੈਸਾ ਨਹੀਂ ਲੱਗਦਾ।
ਇਹ ਇੱਕ ਜਾਣਕਾਰੀ ਤੁਹਾਡੇ ਤੱਕ ਦੇਣਾ ਚਾਹਾਂਗਾ ਕਿ ਤੁਸੀਂ ਇੱਥੋਂ ਬੁੱਕ ਇੱਥੇ ਤੁਸੀਂ ਆਓਗੇ ਤਾਂ ਤੁਹਾਨੂੰ ਬੁੱਕ 20 ਰੁਪਏ ਦੀ ਮਿਲੇਗੀ, ਬਟ ਜੇ ਤੁਸੀਂ ਇਹਨਾਂ ਦੇ WhatsApp channel ਦੇ ਉੱਪਰ ਜੋ ਵੀ ਇਹ ਨੰਬਰ ਦੇ ਰਹੇ ਆ, ਤੁਹਾਨੂੰ ਹੁਣ ਇਹ ਨੰਬਰ ਵੀ ਦਿਖਾਵਾਂਗੇ, ਉਹਦੇ ਉੱਪਰ ਜੇ ਤੁਸੀਂ ਮੈਸੇਜ ਕਰਕੇ ਪੁਸਤਕ ਮੰਗਵਾਉਂਦੇ ਹੋ ਤਾਂ ਤੁਹਾਡੇ ਘਰ ਹੋਮ ਡਿਲੀਵਰੀ ਤੱਕ ਬਿਲਕੁਲ ਫ੍ਰੀ ਪਹੁੰਚੇਗੀ।
करवाया और उन्होंने मेरे को डिक्लेयर किया कि आपके फेफड़े जो हैं 85% ਸਲਿਮ ਹੋ ਚੁੱਕੇ हैं और इनके लिए दवाई है और थोड़ा आगे के लिए जो रहते हैं वही कर सकते हैं या ठीक नहीं हो सकते। उसी दौरान में मेरे बड़े बड़े लड़के की मौत हो गई और वो इस दुनिया से चले गए।
ਤੁਸੀਂ ਸਾਨੂੰ ਉਹ ਦਿਖਾਓਗੇ ਵੀ ਜਿਹਦੇ ਉੱਪਰ ਅਸੀਂ ਪੁਸਤਕ ਮੰਗਵਾ ਸਕਦੇ ਹਾਂ?
उनका भी सदमा लगा। उनके छोटे छोटे बच्चे दो बच्चे हैं वो रह गए।
ਹਾਂਜੀ, ਇਹ ਪੁਸਤਕ ਹੈ ਜੀ। ਜਿਵੇਂ ਤੁਸੀਂ ਜਾਣਦੇ ਹੋ ਕਿ ਤੁਸੀਂ ਜਾਣਦੇ ਹੋ, ਜੀਵ ਹਮਾਰੀ ਜਾਤੀ, ਮਾਨਵ ਧਰਮ ਹਮਾਰਾ, ਹਿੰਦੂ ਮੁਸਲਿਮ ਸਿੱਖ ਈਸਾਈ ਧਰਮ ਨਹੀਂ ਕੋਈ ਨਿਆਰਾ।
उसके बाद मेरी भक्ति ना छोड़ने की वजह से मेरी मिसेस की भी 2 साल के बाद में डेथ हो गई और मैं अकेला ही रह गया।
ਥੱਲੇ ਕੁਝ 12 13 ਇਹਨਾਂ ਦੇ ਜਿਹੜੇ ਲਿਖੇ ਹੋਏ ਹੈ, ਜਿਸ ਤਰ੍ਹਾਂ ਕਿ ਸਾਰੇ ਜਨਮਾਂ 'ਚ ਦੇਵੀ ਦੇਵਤਿਆਂ ਦੀ ਇੰਨੀ ਭਗਤੀ ਕੀਤੀ, ਫਿਰ ਵੀ ਅਸੀਂ ਦੁਖੀ ਹਾਂ ਕਿਉਂ?
तो गुरु रामपाल जी महाराज ने कृपा की, अपना भक्त भेजा, उन्होंने मुझे मार्ग दिखाया और इस मार्ग में आकर मेरे को परमात्मा का सच्चा नाम मिला और सच्चाई सामने आई।
ਇਸ ਤਰ੍ਹਾਂ ਦੇ ਕੁਝ ਸੈਂਟੈਂਸ ਲਿਖੇ ਹੋਏ ਨੇ। ਪਲੱਸ ਨੀਚੇ ਇਹਨਾਂ ਦਾ ਜਿਹੜਾ ਸੰਤ ਰਾਮਪਾਲ ਜੀ ਮਹਾਰਾਜ YouTube app, Facebook app ਸਾਰਿਆਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਨੀਚੇ ਸਤਸੰਗ ਦੇ ਉੱਪਰ ਡਿਟੇਲ ਵੀ ਕੀਤੀ ਗਈ ਹੈ। ਸਾਧਨਾ ਟੀਵੀ ਦੇ ਉੱਪਰ 7:30 ਵਜੇ ਅਤੇ ਅਨਿਆ ਚੈਨਲਾਂ ਦੇ ਉੱਪਰ, ਇਹਨਾਂ ਦੇ ਉੱਪਰ ਹੀ ਨੀਚੇ ਉਹ ਪੱਟੀ ਚੱਲਦੀ ਹੈ ਜਿਹਨੂੰ ਵੇਖ ਕੇ ਤੁਸੀਂ ਬੁੱਕ ਆਰਡਰ ਕਰ ਸਕਦੇ ਹੋ।
जो वो 5 नाम काल के देते थे, हमें पता चला कि वो काल है, काल के नाम है, उनसे कोई फायदा होने वाला नहीं था।
ਅਤੇ ਇਹ ਬੁੱਕ ਹਿੰਦੀ, ਇੰਗਲਿਸ਼ ਜਾਂ ਇੰਡੀਆ ਦੇ ਵਿੱਚ 28 ਭਾਸ਼ਾਵਾਂ ਨੇ, ਕਿਸੇ ਵੀ ਲੈਂਗੁਏਜ ਦੇ ਵਿੱਚ ਤੁਸੀਂ ਇਹ ਕਿਤਾਬ ਮੰਗਵਾ ਸਕਦੇ ਹੋ ਬਿਲਕੁਲ ਫ੍ਰੀ, ਹੋਮ ਡਿਲੀਵਰੀ ਵੀ ਫ੍ਰੀ।
लेकिन पहले हम भूले हुए थे, उन्हीं की भक्ति कर रहे थे और उन्हीं को उठा रहे थे।
ਇਹ ਗੱਲ ਤੁਸੀਂ ਮੰਗਵਾ ਕੇ ਜ਼ਰੂਰ ਚੈੱਕ ਕਰਿਓ, ਇਹ ਦੱਸ ਰਹੇ ਆ ਕਿ ਇੱਦਾਂ ਹੁੰਦਾ ਵੀ ਹੈ ਜਾਂ ਨਹੀਂ।
आज हमें गुरु रामपाल जी की कृपा से आज सुख मिला है और हर सुख से हम बिल्कुल आपके सामने ठीक ठाक हैं।
ਮੈਂ ਵੀ ਜਾ ਕੇ ਇੱਥੋਂ ਨਹੀਂ ਲਊਂਗਾ, ਪਰ ਜਾ ਕੇ ਆਰਡਰ ਜ਼ਰੂਰ ਕਰਾਂਗਾ। ਤੁਸੀਂ ਵੀ ਚੈੱਕ ਜ਼ਰੂਰ ਕਰਿਓ।